ਪਟਿਆਲਾ ਦਿਹਾਤੀ 'ਚ ਪਿੰਡ ਪੈਂਦਾ, 1000 ਵੋਟ ਹੈ ਜੀ, ਜੋ ਕਿ ਨਸ਼ਿਆਂ ਦੀ ਉਹ 'ਚ ਫਸਿਆ ਹੋਇਆ ਦਲਦਲ 'ਚ।
ਹੈ ਤੇ ਦੇਖੋ ਯਾਰ,
ਪਰ ਉਸ ਬੰਦੇ ਪਰ 25 ਤੋਂ 30 NDPS ਦੇ ਪਰਚੇ ਨੇ ਸਰ।
NDPS ਦੇ ਪਰਚੇ, 25 ਪਰਚੇ।
ਸਰ, ਇੱਕ ਉਹ ਬੰਦੇ ਕੋਲ ਸਾਈਕਲ ਤੋਂ ਲੈ ਕੇ ਥਾਰ, ਸਕੋਡਾ ਗੱਡੀਆਂ ਤੱਕ ਬਹੁਤ ਸਾਫ ਸਮਾਨ ਹੈ ਜੀ।
ਸ਼ਾਮਲਾਟ ਚ ਘਰ ਪਾਈ ਬੈਠਾ ਤੇ 18 ਸਕੋਡਾ ਜਿਹੜੀਆਂ ਨੇ, ਇਹ ਉਹਨਾਂ ਤੋਂ ਲੈ ਕੇ ਪੰਚਾਇਤਾਂ ਨੂੰ ਦੇ ਦਿੰਦੇ ਆ, ਪ੍ਰਾਪਰਟੀ ਹੈ।
ਹਾਂ, ਉਹ ਸਾਡੇ, ਹਾਂ ਜੀ, ਉਹ ਦਲਦਲ ਕਰਾਉਣੀ ਹੈ।
ਉਹਦੇ ਨੋਟਿਸ
10 ਤੋਂ 15 ਬੱਚੇ ਇਸ ਟਾਈਮ ਮੈਂ ਮੰਤਰੀ ਸਾਹਿਬ ਦੀ ਹੈਲਪ ਨਾਲ ਅਸੀਂ ਜੋ ਵੀ ਆਪਣੇ ਸਰਕਾਰੀ ਸੈਕਟਰ ਨੇ ਇਲਾਜ ਕਰਾ ਰਹੇ ਹਾਂ।
ਅਤੇ ਉਸ ਵਿੱਚ ਮੈਂ ਸਰਕਾਰ ਨੂੰ ਕਾਰਵਾਈ ਲਈ ਮੰਗ ਵੀ ਕੀਤੀ ਅਤੇ ਕਾਰਵਾਈ ਹੋਈ ਵੀ, ਅਤੇ ਪ੍ਰਸ਼ਾਸਨ ਦੇ ਸਾਰੇ ਉਹ ਸਾਡੇ ਪਿੰਡ ਦੇ ਜੋ ਨਸ਼ਾ ਤਸਕਰ ਸੀ, ਉਹਨਾਂ ਦੇ ਧਿਆਨ ਵਿੱਚ ਲਿਆਂਦਾ ਗਿਆ। ਇਹ ਨਸ਼ੇ ਦੇ ਬੀੜੇ ਨੂੰ ਲੈ ਕੇ ਚੱਲੇ ਸੀ ਵੀ ਇਹ ਜੋ ਵੀ ਪਿੰਡ ਦੇ ਵਿੱਚ ਚੱਲ ਰਿਹਾ ਹੈ, ਇਹ ਸਾਰਾ ਆਉਣ ਵਾਲੇ ਟਾਈਮ ਵਿੱਚ ਖਤਮ ਕਰ ਦੇਣਾ। ਰਾਤ ਨੂੰ 12 ਵਜੇ, 1 ਵਜੇ ਕੋਈ ਵੀ ਅਸੀਂ ਬੰਦਾ ਵਿਅਕਤੀ ਜਾਂ ਫੜਾਈਏ, ਪੰਜਾਬ ਪੁਲਿਸ SHO ਸਾਹਿਬ ਜਦੀ ਪਾਉਂਦੇ ਨੇ ਜਾਂ ਭੇਜਦੇ ਨੇ ਕਿਸੇ ਬੰਦੇ ਨੂੰ। ਚਲੋ ਅਸੀਂ ਕਦੇ ਆਪਾਂ ਇਹੋ ਜਿਹਾ ਪੈਸਾ ਜਾਂ ਕੋਈ ਲਾਲਚ ਜਿਵੇਂ ਨਸ਼ਾ ਤਸਕਰ ਦੇ ਵੀ ਮੈਨੂੰ ਦੰਦੇ ਦੀ ਮਹੀਨੇ ਦਾ 1.5 ਤੋਂ 2 ਲੱਖ ਰੁਪਇਆ, ਪਰ ਆਪਾਂ ਇੱਦਾਂ ਦਾ ਕੁਛ ਨਹੀਂ ਸੋਚਿਆ ਕਿਉਂਕਿ ਪਿੰਡ ਨੇ ਐਡਾ ਬੜਾ ਮਾਣ ਮਹਿਸੂਸ ਕੀਤਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Hamdard TV ਤੇ ਮੈਂ ਹਾਂ ਰਣਦੀਪ ਸਿੰਘ। ਪੰਜਾਬ ਦੇ ਅਸੀਂ ਪਟਿਆਲਾ ਦੇ ਉਸ ਪਿੰਡ ਦੇ ਵਿੱਚ ਖੜੇ ਹਾਂ, ਪਿੰਡ ਰੋਂਗਲਾ ਦੇ ਵਿੱਚ, ਤਾਂ ਜਿੱਥੇ ਦੇ ਨੌਜਵਾਨ ਜਿਹੜੇ ਨੇ ਉਹ ਲਗਾਤਾਰ ਨਸ਼ਾ ਮੁਕਤ ਕਰਨਾ ਚਾਹੁੰਦੇ ਆ, ਕਿਉਂਕਿ ਪਿੰਡ ਜਿਹੜਾ ਹੈਗਾ ਉਹ ਨਸ਼ੇ ਦੀ ਚਪੇਟ ਸੀਗਾ, ਤਾਂ ਬਹੁਤ ਸਾਰੀਆਂ ਉਰੇ ਮੌਤਾਂ ਵੀ ਹੋਈਆਂ ਨਸ਼ੇ ਦੇ ਨਾਲ। ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਜਿਹੜੇ ਨਗਰ ਹੈਗਾ, ਪਿੰਡ ਦੇ ਲੋਕ ਨੇ, ਤਾਂ ਇਹਨਾਂ ਦੇ ਵੱਲੋਂ ਇੱਕ ਬੀੜਾ ਉਠਾਇਆ ਗਿਆ ਕਿ ਜਿਹੜਾ ਵੀ ਇੱਥੇ ਨਸ਼ਾ ਵੇਚੂਗਾ ਤਾਂ ਉਸ ਦੀ ਹੁਣ ਖੈਰ ਨਹੀਂ, ਕਿਉਂਕਿ ਸਾਡੇ ਨਾਲ ਜਿਹੜਾ ਹੈਗਾ ਉਰੇ ਦੇ ਸਰਪੰਚ ਵੀ ਨੇ, ਗੁਰਿੰਦਰ ਸਿੰਘ ਗੋਲਡੀ ਵੀ ਸਾਡੇ ਨਾਲ ਨੇ। ਕਿਉਂਕਿ ਲਗਾਤਾਰ ਆਪਾਂ ਦੇਖਿਆ ਸੀਗਾ ਤਾਂ ਜਦੋਂ CM Bhagwant Singh Mann Patiala ਪਹੁੰਚਦੇ ਆ ਤਾਂ ਇਹ ਉਹ ਸ਼ਖਸ ਹੈ ਜਿਸਨੇ CM ਮਾਨ ਨੂੰ ਕਿਹਾ ਸੀਗਾ ਕਿ ਮੈਨੂੰ 2 ਲੱਖ ਰੁਪਇਆ ਮਹੀਨੇ ਦੀ ਆਫਰ ਵੀ ਸੀਗੀ, ਪਰ ਅਸੀਂ ਪਿੰਡ ਦੇ ਵਿੱਚੋਂ ਨਸ਼ਾ ਖਤਮ ਕਰਨਾ ਹੈ। ਗੱਲਬਾਤ ਕਰਦੇ ਆ। ਬਾਈ ਜੀ, ਸਵਾਗਤ ਹੈ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ ਸਰ।
ਬਾਈ ਜੀ, ਕਿਵੇਂ ਦੇਖਦੇ ਹੋ, ਬਹੁਤ ਛੋਟੀ ਉਮਰ ਦੇ ਵਿੱਚ CM Bhagwant Singh Mann ਪਟਿਆਲੇ ਪਹੁੰਚਦੇ ਆ ਤਾਂ ਕਹਿੰਦੇ ਕਿ ਨਗਰ ਦੇ ਵਿੱਚ, ਪੂਰਾ ਪਿੰਡ ਦੇ ਵਿੱਚ ਨਸ਼ਾ ਖਤਮ ਕਰਨਾ ਹੈ, ਆਫਰ ਵੀ ਜਿਹੜੀ ਹੈ 2 ਲੱਖ ਦੀ ਤੁਹਾਨੂੰ ਆਈ ਸੀ, ਕੀ ਗੱਲਬਾਤ ਹੋਈ ਸੀ ਉਸ ਦਿਨ ਪਹਿਲਾਂ?
ਗੱਲਬਾਤ ਤਾਂ ਇਹੀ ਹੋਈ ਤੀ ਸਰ, ਪਹਿਲਾਂ ਤਾਂ ਚਲੋ ਤੁਹਾਡਾ ਸਾਡੇ ਪਿੰਡ ਪਹੁੰਚਣ 'ਤੇ ਬਹੁਤ ਬਹੁਤ ਧੰਨਵਾਦ। ਅਤੇ ਗੱਲਬਾਤ CM ਸਾਹਿਬ ਨਾਲ ਉੱਥੇ ਨਸ਼ੇ ਦੇ ਜਿਵੇਂ ਸਰਕਾਰ ਦੀ ਮੁਹਿੰਮ ਹੈ ਵੀ ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਨੌਲੇਜ ਸਰਕਾਰ ਦੇ ਮੈਂ ਲਿਆਂਦਾ ਗਿਆ ਵੀ ਸਾਡੇ ਪਿੰਡ 2-3 ਨਸ਼ਾ ਤਸਕਰ ਤੇ ਜਿਨ੍ਹਾਂ ਦੇ 25 ਤੋਂ 30-30 ਪਰਚੇ ਨੇ ਜੀ, NDPS ਦੇ ਪਰਚੇ ਨੇ। ਅਤੇ ਉਸ ਵਿੱਚ ਮੈਂ ਸਰਕਾਰ ਨੂੰ ਕਾਰਵਾਈ ਲਈ ਮੰਗ ਵੀ ਕੀਤੀ ਅਤੇ ਕਾਰਵਾਈ ਹੋਈ ਵੀ। ਅਤੇ ਆਉਣ ਵਾਲੇ ਮਤਲਬ ਜਿਹੜੇ ਸਾਡੇ ਆਲੇ ਦੁਆਲੇ ਘੱਟੋ ਘੱਟ 50-60 ਪਿੰਡ ਨੇ ਪਟਿਆਲਾ ਦਿਹਾਤੀ ਦੇ, ਉਹ ਸਾਰੇ ਹੀ ਸਾਡੇ ਪਿੰਡ ਆ ਕੇ ਨਸ਼ਾ ਲੈਂਦੇ ਸੀ, ਕਿਉਂਕਿ ਜਾਣਦੇ ਨੇ ਸਾਰੇ ਵੀ ਸਾਡੇ ਪਿੰਡ ਉਹ ਚਿੱਟੇ ਦਾ ਕੰਮ ਕਰਦੇ ਸੀ। ਇਸ ਲਈ ਸਰਕਾਰ ਦੁਆਰਾ ਜੋ ਕਿ ਨਸ਼ਿਆਂ ਵਿਰੁੱਧ ਵਾਲੀ ਮੁਹਿੰਮ ਤੀ, ਮੈਂ CM ਸਾਹਿਬ ਦੇ ਅਤੇ ਪ੍ਰਸ਼ਾਸਨ ਦੇ ਸਾਰੇ ਉਹ ਸਾਡੇ ਪਿੰਡ ਦੇ ਜੋ ਨਸ਼ਾ ਤਸਕਰ ਸੀ, ਉਹਨਾਂ ਦੇ ਧਿਆਨ ਵਿੱਚ ਲਿਆਂਦਾ ਗਿਆ ਜੀ।
ਅਰੇ ਬਾਈ, ਕਦੇ ਇਹ ਨਹੀਂ ਲੱਗਿਆ ਕਿ ਪਿੰਡਾਂ ਦੇ ਵਿੱਚ ਤਾਂ ਬੜਾ ਲਗਾਤਾਰ ਵੈਰ ਵਿਰੋਧ ਵੀ ਹੋ ਜਾਂਦਾ ਇੱਕ ਦੂਜੇ ਦੇ ਉੱਤੇ, ਜਿਸ ਤਰੀਕੇ ਦੇ ਨਾਲ ਤੁਸੀਂ ਕਹਿੰਦੇ ਹੋ ਨਸ਼ਾ ਵੇਚਦੇ ਸੀਗੇ, ਕਦੇ ਡਰ ਨਹੀਂ ਲੱਗਿਆ ਉਸ ਤਰੀਕੇ ਦੇ ਨਾਲ?
ਹਾਂਜੀ। ਨਹੀਂ, ਡਰ ਤਾਂ ਚਲੋ ਲੱਗਦਾ ਹੈ, ਪਰ ਕੰਮ ਵੀ ਇਹੋ ਜਿਹੇ ਨੇ। ਪਰ ਐਂ ਆ ਵੀ ਜੋ ਮੇਰੇ ਪਿੰਡ ਪਿਛਲੇ 15 ਅਕਤੂਬਰ ਨੂੰ ਪੰਚਾਇਤ ਇਲੈਕਸ਼ਨ ਹੋਈ ਤੀ, ਮੈਨੂੰ ਪੂਰਾ 75 ਤੋਂ 80% ਪਿੰਡ ਦਾ ਬਹੁਮਤ ਸੀ ਅਤੇ ਮੈਨੂੰ ਪੂਰੀਆਂ ਵੋਟਾਂ ਪਾ ਕੇ 7 ਮੈਂਬਰ ਨੇ ਸਾਡੇ ਪੰਚਾਇਤ ਮੈਂਬਰ, ਸੱਤੇ ਮੇਰੇ ਨੇ ਜੀ, ਅਤੇ 500 ਵੋਟ ਮੈਨੂੰ ਪਈ ਤੀ, ਜਦ ਕਿ ਦੂਜੇ ਕੈਂਡੀਡੇਟ ਨੂੰ 180 ਵੋਟ ਹੀ ਪਈ ਤੀ। ਪਿੰਡ ਦਾ ਇਹ ਮੈਨੂੰ ਬਹੁਤ ਵੱਡਾ ਮਾਣ ਮਹਿਸੂਸ ਵੀ ਹੁੰਦਾ ਅਤੇ ਬਹੁਤ ਵੱਡਾ ਮੈਂ ਮਾਣ ਵੀ ਦਿੱਤਾ ਵੀ ਇਹ ਨਸ਼ੇ ਨੂੰ ਲੈ ਕੇ ਅਸੀਂ ਸਾਰੇ ਪਿੰਡ ਦੇ ਨੌਜਵਾਨ, ਸਾਰੇ ਪਿੰਡ ਦਾ ਯੂਥ, ਪਿੰਡ ਦੇ ਬਜ਼ੁਰਗ ਇਹ ਨਸ਼ੇ ਦੇ ਬੀੜੇ ਨੂੰ ਲੈ ਕੇ ਚੱਲੇ ਸੀ ਵੀ ਇਹ ਜੋ ਵੀ ਪਿੰਡ ਦੇ ਵਿੱਚ ਚੱਲ ਰਿਹਾ ਹੈ, ਇਹ ਸਾਰਾ ਆਉਣ ਵਾਲੇ ਟਾਈਮ ਵਿੱਚ ਖਤਮ ਕਰ ਦੇਣਾ ਹੈ।
ਅੱਛਾ, ਹੁਣ ਕਿਸ ਤਰੀਕੇ ਦੇ ਨਾਲ ਕਾਰਵਾਈ ਰਹਿੰਦੀ ਹੈ? ਜਿਸ ਤਰੀਕੇ ਨਾਲ ਦੱਸ ਰਹੇ ਕਿ ਪਹਿਰੇ ਵੀ ਜਿਹੜੇ ਆ ਰਾਤ ਨੂੰ ਲੱਗਦੇ ਆ, ਤਾਂ ਹੋਰ ਕਿਵੇਂ ਦੇ ਹੈਗਾ ਜੀ ਨਸ਼ਾ ਬਿਲਕੁਲ ਨਾ ਵਿਕਣਾ ਬੰਦ ਹੋ ਜਾਵੇ ਉਰੋਂ?
ਇਹਦੇ ਵਿੱਚ ਇਹ ਆ ਸਰ, ਜਿਵੇਂ ਪੈਰੇ ਵੀ ਆ, ਚਲੋ ਯੂਥ ਕਲੱਬ ਵੀ ਬਣਾਇਆ ਹੋਇਆ ਮੁੰਡਿਆਂ ਦਾ ਆਪਣਾ, 25 ਤੋਂ ਹੈਗੇ 50 ਕੁ ਮੁੰਡੇ, ਅਤੇ ਪਿੰਡ 'ਚ ਆਪਾਂ CCTV ਕੈਮਰੇ ਵੀ ਲਵਾਏ ਨੇ। ਜੋ ਵੀ ਕੋਈ ਸ਼ਰਾਰਤੀ ਅਨਸਰ ਸਾਨੂੰ ਦਿਖਦਾ ਜਾਂ ਰਾਤ ਨੂੰ ਦਿਨ ਨੂੰ, ਉਹਦੇ ਅਸੀਂ ਫੜਦੇ ਹਾਂ ਅਤੇ ਚੈਕਿੰਗ ਕਰਦੇ ਹਾਂ ਅਤੇ ਪ੍ਰਸ਼ਾਸਨ ਨੂੰ ਜਾਣਕਾਰੀ ਦਿੰਦੇ ਹਾਂ, ਅਤੇ ਪ੍ਰਸ਼ਾਸਨ ਦਾ ਸਾਨੂੰ ਬਹੁਤ ਬਹੁਤ ਧੰਨਵਾਦ ਵੀ ਆ। ਅਤੇ ਨਾਲ ਦੀ ਨਾਲ ਸਾਨੂੰ ਪ੍ਰਸ਼ਾਸਨ ਰਾਤ ਨੂੰ 12 ਵਜੇ, 1 ਵਜੇ ਕੋਈ ਵੀ ਅਸੀਂ ਬੰਦਾ ਵਿਅਕਤੀ ਜਾਂ ਫੜਾਈਏ, ਪੰਜਾਬ ਪੁਲਿਸ SHO ਸਾਹਿਬ ਜਦੀ ਪਾਉਂਦੇ ਨੇ ਜਾਂ ਭੇਜਦੇ ਨੇ ਕਿਸੇ ਬੰਦੇ ਨੂੰ ਅਤੇ ਉਹਦੀ ਤਲਾਸ਼ੀ ਮੁਹਿੰਮ ਹੋ ਜਾਂਦੀ ਆ। ਬਿਲਕੁਲ ਪਿੰਡ ਵਿੱਚੋਂ ਨਸ਼ਾ ਮੁਕਤ ਕਰਨ ਦਾ ਸਾਡੀ ਮੁਹਿੰਮ ਚੱਲ ਰਹੀ ਹੈ।
ਬਈ ਹੁਣ ਕਿੰਨੇ ਕੁ ਜਿਹੜੇ ਲੋਕ ਨੇ ਹਲੇ ਵੀ ਵੇਚਦੇ ਨੇ ਕਿ ਹੁਣ ਪੂਰੀ ਤਰ੍ਹਾਂ ਇੱਕਦਮ ਸਫਾਇਆ ਹੋ ਚੁੱਕਿਆ ਪਿੰਡ 'ਚ?
ਹੁਣ ਤਾਂ ਸਰ ਇਹ ਜਿਹੜੇ ਹੈਗੇ ਤੇ ਵੱਡੇ ਨਸ਼ਾ ਤਸਕਰ ਅਤੇ ਪੰਜਾਬ ਸਰਕਾਰ ਦੀ ਮਦਦ ਅਤੇ ਪੰਜਾਬ ਪੁਲਿਸ ਦੀ ਮਦਦ ਨਾਲ ਉਹ ਇਸ ਟਾਈਮ ਜੇਲ੍ਹ 'ਚ ਨੇ, ਜਿਹੜੇ NDPS ਦੇ ਵੱਡੇ ਬੱਚੇ ਹੈਗੇ ਤੇ ਨਸ਼ਾ ਤਸਕਰ। ਪਰ ਜੋ ਕਿ ਪਿੰਡ 'ਚ ਨਸ਼ਾ ਪੀੜਤ ਚਲੋ ਹੈਗੇ ਨੇ ਸਾਡੇ 5-7 ਮੁੰਡੇ ਨਾ ਸੁਸਾਈਡ ਵੀ ਕਰ ਗਏ ਸੀ, ਔਰ ਹੁਣ ਅੱਜ ਦੇ ਟਾਈਮ 'ਚ ਹੈ 5, 7, 10 ਕੁ ਮੁੰਡੇ ਹੈਗੇ ਨੇ ਜੋ ਕਿ ਸਾਡੇ ਹਲਕੇ ਦੇ ਹਰਮਨ ਪਿਆਰੇ MLA doctor Balvir ਅਤੇ ਪੰਜਾਬ ਦੇ ਸਿਹਤ ਮੰਤਰੀ, ਉਹਨਾਂ ਦੀ ਮਦਦ ਨਾਲ ਜੋ ਕਿ ਪੰਜਾਬ ਸਰਕਾਰ ਵੱਲੋਂ ਨਸ਼ਾ ਮੁਕਤੀ ਕੇਂਦਰ ਚਲਾਏ ਜਾ ਰਹੇ ਨੇ, ਉਹਨਾਂ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਜੀ ਅਤੇ ਪੰਜਾਬ ਪੰਚਾਇਤ ਦੀ ਮਦਦ ਨਾਲ।
ਅੱਛਾ, ਕੋਈ ਤੁਹਾਡੇ ਪਿੰਡ ਦੇ ਵਿੱਚ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਜਿਹੜੇ ਨਸ਼ੇ ਦੇ ਸੁਦਾਗਰ ਨੇ ਜਾਂ ਨਸ਼ੇ ਦੀ ਪੈਸੇ ਨਾਲ ਪ੍ਰਾਪਰਟੀ ਬਣਾਈ, ਤੁਹਾਡੇ ਪਿੰਡ ਦੇ ਵਿੱਚ ਵੀ ਕੋਈ ਢਾਏ ਗਏ ਇਸ ਤਰ੍ਹਾਂ ਦੇ?
ਨਹੀਂ, ਘਰ ਤਾਂ ਨਹੀਂ ਚਲੋ ਹਲੇ ਢਾਏ ਗਏ। ਇਹ ਤਾਂ ਇਹ ਹੈ ਵੀ ਜੋ ਕਿ ਇੱਕ ਨਾ ਦਫਾ 7 ਹੁੰਦੀ ਹੈ ਜੀ, DDPO ਦੇ ਕੇਸ ਚੱਲਦਾ, ਉਹ ਪੰਚਾਇਤ ਕੋਈ ਵੀ ਆਪਾਂ ਜੇ ਕੋਈ ਪੰਚਾਇਤੀ ਜ਼ਮੀਨ 'ਤੇ ਕਬਜ਼ਾ ਕਰਦਾ, ਨਜਾਇਜ਼ ਕਬਜ਼ਾ, ਜਾਂ ਕਿ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ ਵੀ ਕਿਸੇ ਵੀ ਨਸ਼ਾ ਤਸਕਰ ਦਾ ਪੰਚਾਇਤੀ ਜ਼ਮੀਨ 'ਤੇ ਕਬਜ਼ਾ ਉਹ ਛੁਡਾਇਆ ਜਾਵੇ, ਉਸ ਵਿੱਚ ਸਾਡਾ ਦਫਾ 7 ਦੇ DDPO Patiala 'ਤੇ ਕੇਸ ਚੱਲਦਾ ਜੀ। ਉਹਦੀਆਂ 2-3 ਪੇਸ਼ੀਆਂ ਪੈ ਗਈਆਂ ਅਤੇ ਸਾਡੀ ਪੂਰੇ ਪਿੰਡ ਦੀ ਅਤੇ ਪੰਚਾਇਤ ਦੀ ਇਹੀ ਉਹਨਾਂ ਨੂੰ ਅਪੀਲ ਹੈ ਜੀ ਵੀ ਸਾਨੂੰ ਇਹ ਨਜਾਇਜ਼ ਕਬਜ਼ਾ ਛੁਡਵਾ ਕੇ ਦਿੱਤਾ ਜਾਵੇ।
ਅੱਛਾ ਬਾਈ, ਹੋਰ ਜਿਹੜੇ ਨੌਜਵਾਨ ਨੇ ਪਿੰਡ ਦੇ ਵਿੱਚ ਫਿਰ ਹੋਰ ਕਿਸ ਤਰੀਕੇ ਦੇ ਨਾਲ ਹੁਣ ਲੈ ਕੇ ਆ ਰਹੇ ਹੋ? ਜਿਵੇਂ ਕਈ ਗੇਮਸ ਦੀ ਗੱਲ ਕੀਤੀ ਜਾ ਰਹੀ ਹੈ, ਖੇਡਾਂ ਨੂੰ ਲੈ ਕੇ
ਹਾਂਜੀ, ਆਪਣੇ ਪਿੰਡ ਤਾਂ ਵੈਸੇ ਚਲੋ ਗਰਾਊਂਡ ਤਾਂ ਹੈਗੇ ਹੀ ਤਿੰਨ, ਆਪਣਾ 2-2.5 ਏਕੜ 'ਚ ਗਰਾਊਂਡ ਆ ਅਤੇ ਮੁੰਡਿਆਂ ਨੂੰ ਜਿਵੇਂ ਵਾਲੀਬਾਲ ਦੇ ਪਿੱਛੇ ਨੈੱਟ ਵਗੈਰਾ ਵੀ ਵੰਡੇ ਗਏ ਅਤੇ ਕ੍ਰਿਕਟ ਦਾ ਸਮਾਨ ਵੀ ਦਿੱਤਾ ਗਿਆ। ਅਤੇ ਆਉਣ ਵਾਲੇ ਟਾਈਮ 'ਚ ਜਿਵੇਂ ਪਿੰਡ 'ਚ ਪੁਰਾਣੇ ਮੇਲੇ ਲੱਗਦੇ ਸੀ, ਸਾਡੇ ਪਿੰਡ ਵੀ ਗੁੱਗਾ ਮਾੜੀ ਦਾ ਮੇਲਾ 22 ਤਰੀਕ ਨੂੰ ਪਿੰਡ ਦੇ ਸਹਿਯੋਗ ਨਾਲ ਅਤੇ ਪਿੰਡ ਦੇ ਕਲੱਬ ਨਾਲ ਅਤੇ ਨੌਜਵਾਨਾਂ ਦੇ ਸਹਿਯੋਗ ਨਾਲ ਉਹ ਭਰਾਇਆ ਜਾ ਰਿਹਾ, ਤਾਂ ਕਿ ਮੁੰਡਿਆਂ ਦਾ, ਬੱਚਿਆਂ ਦਾ ਰੁਚੀ ਇੱਧਰ ਹੋ ਜਾਵੇ ਅਤੇ ਨਸ਼ਿਆਂ ਕੰਨੀ ਘੱਟ ਧਿਆਨ ਜਾਵੇ।
ਬਾਈ, ਇੰਨੀ ਛੋਟੀ ਉਮਰ ਦੇ ਵਿੱਚ ਧਾਰ ਲਿਆ ਸੀਗਾ ਜੇ ਸਰਪੰਚੀ ਦੇ ਕਿ ਨਸ਼ਾ ਖਤਮ ਕਰਨਾ ਹੀ ਹੈ ਪੂਰੇ ਪਿੰਡ?
ਨਹੀਂ ਸਰ, ਇਹ ਤਾਂ ਚਲੋ ਪਰਮਾਤਮਾ ਦਾ ਹੈਗਾ ਇੱਕ ਆਪਾਂ ਨੂੰ ਬਖਸ਼ਿਆ ਹੋਇਆ, ਪਰ ਇਹ ਆ ਵੀ ਚਲੋ ਅਸੀਂ ਕਦੇ ਆਪਾਂ ਇਹੋ ਜਿਹਾ ਪੈਸਾ ਜਾਂ ਕੋਈ ਲਾਲਚ ਜਿਵੇਂ ਨਸ਼ਾ ਤਸਕਰ ਦੇ ਵੀ ਮੈਨੂੰ ਦੰਦੇ ਦੀ ਮਹੀਨੇ ਦਾ 1.5 ਤੋਂ 2 ਲੱਖ ਰੁਪਇਆ, ਪਰ ਆਪਾਂ ਇੱਦਾਂ ਦਾ ਕੁਛ ਨਹੀਂ ਸੋਚਿਆ, ਕਿਉਂਕਿ ਪਿੰਡ ਨੇ ਐਡਾ ਬੜਾ ਮਾਣ ਮਹਿਸੂਸ ਕੀਤਾ, ਪਰ ਮੈਂ ਪਿੰਡ ਨੂੰ ਐਡਾ ਬੜਾ ਧੋਖਾ ਨਹੀਂ ਦੇ ਸਕਦਾ। ਮੈਂ ਹਮੇਸ਼ਾ ਹੀ ਪਿੰਡ ਨਾਲ ਰਿਣੀ ਵੀ ਰਹੂੰਗਾ, ਪਿੰਡ ਦਾ ਧੰਨਵਾਦ ਵੀ ਕਰਦਾ ਅਤੇ ਪਿੰਡ ਨਾਲ ਹੀ ਖੜੂੰਗਾ। ਜੋ ਕਿ ਪਿੰਡ ਦਾ ਕੋਈ ਵੀ ਸ਼ਰਾਰਤੀ ਅਨਸਰ ਪਿੰਡ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ ਹੋਵੇ, ਉਹ ਇਸ ਚੀਜ਼ ਨੂੰ ਭੁੱਲ ਜਾਵੇ, ਇਸ ਦਾ ਪੰਚਾਇਤ ਡਟ ਕੇ ਵਿਰੋਧ ਕਰੂਗੀ।
ਅੱਛਾ, ਜਿਸ ਦਿਨ CM ਸਾਹਿਬ ਬੈਠੇ ਸੀਗੇ, ਤੁਸੀਂ ਜਦੋਂ ਬੋਲ ਰਹੇ ਸੀਗੇ, ਜਦੋਂ ਬੜਾ ਇੱਕ ਬੇਧੜਕ ਹੋ ਕੇ ਗੱਲਬਾਤ ਕੀਤੀ, ਤੁਹਾਨੂੰ ਲੱਗਦਾ ਸੀ ਕਿਸ ਤਰੀਕੇ ਨਾਲ ਕਿ ਯਾਰ ਦੁਸ਼ਮਣੀ ਵੀ ਪੈ ਸਕਦੀ ਹੈ, ਕਿ ਮੈਂ ਵੈਰ ਵਿਰੋਧ ਵੀ ਹੋ ਸਕਦਾ ਇਸ ਚੀਜ਼ ਨੂੰ ਲੈ ਕੇ, ਜਿਸ ਤਰੀਕੇ ਨਾਲ ਮੁੱਖ ਮੰਤਰੀ ਨੂੰ ਗੱਲ ਕਹਿਣੀ ਕਿ 2 ਲੱਖ ਰੁਪਏ ਮਹੀਨਾ ਦੇ ਰਹੇ ਸੀ ਔਰ ਨਸ਼ਾ ਲਗਾਤਾਰ ਵਿਕ ਰਿਹਾ?
ਨਹੀਂ, ਚਲੋ ਪਤਾ CM ਸਾਹਿਬ ਨੂੰ ਵੀ ਮੈਂ ਪਹਿਲਾਂ ਤੋਂ ਜਦੋਂ MP ਸੀ FACEBOOK 'ਤੇ ਫੋਲੋ ਕਰਦਾ ਸੀ। CM ਸਾਹਿਬ ਬਣਨ ਤੋਂ ਵੀ ਬਾਅਦ ਇਹੀ ਗੱਲ ਕਹਿੰਦੇ ਨੇ ਵੀ ਕਦੇ ਵੀ ਮੈਨੂੰ ਇਹ ਨਾ ਸੋਚੋ ਵੀ ਮੈਂ CM ਆ, ਕਿਉਂਕਿ ਆਮ ਘਰਾਂ 'ਚੋਂ ਉੱਠੇ ਹੋਏ ਆ, ਆਮ ਪਾਰਟੀ ਵੀ ਚਲੋ ਆਮ ਘਰਾਂ 'ਚੋਂ ਸਾਰੇ ਉੱਠੇ ਹੋਏ ਨੇ। ਕੋਈ ਵੀ ਬੰਦਾ ਜਿਵੇਂ ਹੁਣ ਆਪਾਂ ਦੇਖਦੇ ਹਾਂ FACEBOOK 'ਤੇ, ਉਹਨਾਂ ਦਾ ਜਿੱਥੇ ਕੋਈ ਮਰਜ਼ੀ ਰੋਡ 'ਤੇ ਰੋਕ ਲਵੇ। ਪਹਿਲਾਂ ਤਾਂ ਇਹ ਹੁੰਦਾ ਸੀ ਜਿਵੇਂ ਕੈਪਟਨ ਸਰਕਾਰ, congress ਸਰਕਾਰ ਤੀ, akali dal ਤੀ ਜੀ, ਗੱਡੀਆਂ ਦਾ ਕਾਫਲਾ ਲੰਘ ਜਾਣਾ, CM ਨੇ ਮਿਲਣਾ ਨਹੀਂ, ਦੇਖਣਾ ਨਹੀਂ, ਆਪਣਾ ਫੋਨ 'ਤੇ ਵੀ ਜੀ। ਇੱਦਾਂ ਦਾ ਮੈਨੂੰ ਇਹ ਸਰਕਾਰ 'ਚ ਕੁਛ ਨਹੀਂ ਲੱਗਿਆ, ਪਰ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਆ, ਇਹ ਲੜਾਈ 'ਚ ਸਾਡਾ ਬਹੁਤ ਤਹਿ ਦਿਲੋਂ ਸਾਡਾ ਸਾਥ ਦੇ ਰਹੇ ਨੇ।
ਹਾਂ ਬਾਈ ਜੀ, ਕੀ ਨਾਮ ਹੈ ਜੀ?
ਗੱਲ ਇਹ ਆ ਬਾਈ ਜੀ, ਦੇਖੋ ਪੰਚਾਇਤ ਦਾ ਬਹੁਤ ਵਧੀਆ ਉਦਮ ਆ ਜੋ ਨਸ਼ਿਆਂ ਦੇ ਖਿਲਾਫ ਚੱਲੇ ਨੇ, ਪਰ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੇ ਹੱਦ ਮੁਕਾਤੀ, ਆਪਣੇ ਮਕਾਨ ਆਪ ਢਾਹ ਕੇ ਸਾਰਾ ਇਲਜ਼ਾਮ ਪੰਚਾਇਤ ਦੇ ਉੱਪਰ ਲਾਇਆ। ਅਸੀਂ ਸਾਰਾ ਨਗਰ ਨਿਵਾਸੀ ਇਹਦੇ ਪ੍ਰਤੱਖ ਗਵਾਹ ਹੈ ਵੀ ਉਹਨਾਂ ਨੇ ਆਪਣੇ ਘਰ ਦੀਆਂ ਕੰਧਾਂ ਆਪ ਢਾਹ ਕੇ ਹਾਈ ਕੋਰਟ ਦੇ ਵਿੱਚ ਅੱਜ ਸੰਮਣ ਕਰਵਾਏ ਨੇ ਪੰਚਾਇਤ ਨੂੰ।
ਅੱਛਾ, ਮਤਲਬ ਕਿ ਜਿਹੜੇ ਨਸ਼ਾ ਵੇਚਦੇ ਸੀਗੇ ਕਿ ਉਹਨਾਂ ਨੇ ਆਪਦਾ ਘਰ ਆਪ ਹੀ ਢਾਹ ਕੇ ਮਤਲਬ ਤੁਹਾਡਾ ਨਾਮ?
ਆਪ ਢਾਹ ਕੇ, ਹਾਂਜੀ। ਉਹ ਵੱਡੇ ਲੈਵਲ ਦੇ ਤਸਕਰ ਨੇ। ਉਹਨਾਂ ਦਾ ਬੇਟਾ ਜਿਹੜਾ ਇੱਕ 50 ਲੱਖ ਰੁਪਇਆ ਲੱਗ ਗਿਆ, ਅੱਜ ਅਮਰੀਕਾ ਭੇਜਿਆ ਉਹਨੇ, 7-8 ਵਿੱਘੇ ਥਾਂ ਸਾਡੇ ਪਿੰਡ ਦੇ ਵਿੱਚ ਖਰੀਦਿਆ। ਤੁਸੀਂ ਘਰ ਜਾਓ, ਉਹਦੇ ਬੁਲਟ ਕੀ ਮੋਟਰਸਾਈਕਲ, ਗੱਡੀਆਂ, ਕਾਰਾਂ ਹੱਦ ਤੋਂ ਵੱਧ ਉਹਦੇ ਘਰਾਂ ਖੜੀਆਂ।
ਸਰਕਾਰ ਸਾਥ ਦੇ ਰਹੀ ਹੈ ਤੁਹਾਡਾ?
ਸਰਕਾਰ ਤਾਂ ਚਲੋ ਸਾਥ ਦੇ ਰਹੀ ਆ, ਪਰ ਇਹ ਦੇਖੋ ਵੀ ਹਾਈ ਕੋਰਟ ਨੂੰ ਭੱਜੇ ਨੇ ਹੁਣ, ਪੰਚਾਇਤ ਨੂੰ ਹਰਾਸਮੈਂਟ ਤਾਂ ਹੈ, ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ।
ਜਿਹੜੀ ਜਿੱਤ ਤੇ ਉਹ ਸੱਚਾਈ ਦੀ ਹੋਏਗੀ ਨਾ, ਇਸ ਚੀਜ਼ ਨੂੰ ਲੈ ਕੇ ਤਾਂ ਆਪਾਂ ਦੇਖਿਆ ਜਾਵੇ।
ਉਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਵੀ ਕੀ ਕਰਦੇ ਨੇ, ਕਿਉਂਕਿ ਅੱਜ ਅਸੀਂ ਸਾਰੇ ਜਿਹੜੇ ਵੀ ਪੰਚਾਇਤ ਦੇ ਨਾਲ ਖੜਾ ਸਮੂਹ ਨਗਰ ਨਿਵਾਸੀ, ਤੇ ਅਸੀਂ ਧੰਨਵਾਦ ਵੀ ਕਰਾਂਗੇ ਪੰਚਾਇਤ ਦਾ ਪਹਿਲਾਂ ਤਾਂ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰੀਸ਼ ਕੁਮਾਰ ਹੈ।
ਹਰੀ ਜੀ, ਕਿਵੇਂ ਦੇਖਦੇ ਹੋ ਲਗਾਤਾਰ ਪਿੰਡਾਂ ਦੇ ਵਿੱਚ ਪਹਿਰੇ ਵੀ ਲੱਗ ਰਹੇ ਆ, ਕਹਿੰਦੇ ਰਾਤ ਨੂੰ ਕੋਈ ਓਪਰਾ ਬੰਦਾ ਦਿਖਦਾ ਹੈ, ਕਿਸ ਤਰੀਕੇ ਦਾ ਸਹਿਯੋਗ ਦੇ ਰਹੇ ਹੋ ਤੁਸੀਂ ਵੀ ਲੋਕਾਂ ਨੂੰ?
ਸਾਡੇ ਪਿੰਡ ਦਾ ਜੀ ਪੂਰਾ ਸਹਿਯੋਗ ਹੈ ਜੀ, ਕਿਉਂਕਿ ਸਾਡਾ ਪਿੰਡ ਜ਼ਿਆਦਾਤਰ ਨਸ਼ਾ ਪੀੜਤ ਕਾਫੀ ਇਲਾਕੇ 'ਚ ਨਾਮ ਚੱਲਦਾ ਜੀ ਸਾਡੇ ਪਿੰਡ ਦਾ। ਅਤੇ ਬਾਕੀ ਕੋਈ ਓਪਰਾ ਅਨਸਰ ਸਾਨੂੰ ਦਿਖਦਾ, ਅਸੀਂ ਬੁਲਾ ਕੇ ਪੁੱਛ ਗਿੱਛ ਕਰਦੇ ਹਾਂ ਜੀ ਵੀ ਕੌਣ ਕਿੱਥੇ ਆਉਂਦਾ, ਅਤੇ ਇੱਦਾਂ ਸਾਡੇ ਪਿੰਡ ਦਾ ਪੂਰਾ ਸਹਿਯੋਗ ਚੱਲਦਾ ਜੀ ਸਾਡੇ ਨਾਲ।
ਪਰ ਲੱਗਦਾ ਕਿ ਹੁਣ ਜਿਹੜਾ ਹੈਗਾ ਕਾਫੀ ਨਸ਼ਾ ਮੁਕਤ ਹੋ ਚੁੱਕਿਆ ਹੋਇਆ ਪਿੰਡ?
ਹਾਂਜੀ ਹਾਂ, ਕਾਫੀ ਫਰਕ ਹੈ ਜੀ, ਕਿਉਂਕਿ ਜਿਹੜੇ ਨਸ਼ਾ ਵੇਚਣ ਵਾਲੇ ਸੀਗੇ ਉਹ ਜੇਲ੍ਹ ਦੇ ਵਿੱਚ ਸਰਕਾਰ ਨੇ ਸਿੱਟੇ ਹੋਏ ਨੇ ਜੀ। ਬਾਕੀ ਜੋ ਬਾਹਰ ਮੁੰਡੇ ਨੇ ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰਾਂ 'ਚ, ਮਤਲਬ ਕਿ ਜਿਵੇਂ ਸਰਕਾਰ ਦੀ ਮੁਹਿੰਮ ਚੱਲਦੀ ਹੈ ਜੀ, ਉਹਦੇ ਅਧੀਨ ਰੱਖਿਆ ਹੋਇਆ ਜੀ।
ਬਾਈ ਜੀ, ਜਿਸ ਤਰੀਕੇ ਦੇ ਨਾਲ ਪਿੰਡ 'ਚ ਨਸ਼ਾ ਜ਼ਰੂਰ ਵਿਕਦਾ ਸੀਗਾ, ਪਰ ਜਿਹੜੇ ਲੋਕ ਉਰੇ ਕਰਦੇ ਸੀ ਨਸ਼ਾ, ਜਿਹੜੇ ਨੌਜਵਾਨ ਗਲਤ ਰਾਹੇ ਪੈ ਗਏ ਸੀ, ਕਿੰਨੇ ਕੁ ਲੋਕ ਸੀ ਇਸ ਪਿੰਡ ਦੇ ਵਿੱਚ?
ਉਹਦੇ ਵਿੱਚ ਹੈਗੇ ਜੀ 10 ਤੋਂ 15 ਬੱਚੇ, ਕੁਛ ਤਾਂ ਮਤਲਬ ਲਾ ਲਓ 4-5 ਬੱਚੇ ਤਾਂ ਇਹ ਆ ਵੀ 18 ਸਾਲ ਦੀ ਉਮਰ ਤੋਂ ਘੱਟ ਹੀ ਨੇ। ਉਹਨਾਂ ਦਾ ਇਲਾਜ ਆ ਵੀ ਪੰਚਾਇਤ ਵੱਲੋਂ ਵੀ ਉਹਨਾਂ ਨੂੰ ਅਸੀਂ ਊਂ ਵੀ ਸਹੂਲਤਾਂ ਦੇ ਰਹੇ ਹਾਂ ਵੀ ਜੇ ਕੋਈ ਬੰਦਾ IPS ਦੀ ਤਿਆਰੀ ਬੱਚਾ ਕੋਈ ਕਰੇ ਜਾਂ ਕੋਈ ਲੜਕੀ ਕਰੇ, ਉਹ ਪੰਚਾਇਤ ਵੱਲੋਂ ਅਸੀਂ ਖਰਚਾ ਫਰੀ ਦੇਵਾਂਗੇ ਅਤੇ ਉਹਨਾਂ ਦਾ ਇਲਾਜ ਵੀ ਜਿਵੇਂ ਪੰਜਾਬ ਸਰਕਾਰ ਵੱਲੋਂ ਬਿਲਕੁਲ ਫਰੀ ਹੈ, ਉਹ ਹਰ ਟਾਈਮ ਆਪਣੀ ਦਵਾਈ ਇਲਾਜ ਲੈ ਸਕਦੇ ਨੇ। ਬਾਕੀ ਉਹਨਾਂ ਦੇ ਮਾਂ ਬਾਪ ਬੱਚਿਆਂ ਨੂੰ ਸਾਰਿਆਂ ਨੂੰ ਅਸੀਂ ਕਾਉਂਸਲਿੰਗ ਕਰਦੇ ਰਹਿੰਦੇ ਹਾਂ, ਸਵੇਰੇ ਸ਼ਾਮ ਮਿਲਦੇ ਰਹਿੰਦੇ ਹਾਂ ਵੀ ਇਹੋ ਜਿਹਾ ਗਲਤ ਕੰਮ ਨਹੀਂ ਕਰਨਾ। ਕਾਰਨ ਅਸਲ ਮੇਂ ਤਾਂ ਇਹੀ ਸੀ ਵੀ ਜਿਹੜੇ ਨਸ਼ਾ ਤਸਕਰ ਸੀ ਉਹ ਸਾਡੇ ਪਿੰਡ ਆਮ ਮਿਲੀ ਜਾਂਦਾ ਸੀ, ਬੱਚੇ ਉਹਦੇ ਨਾਲ ਭੀੜਤ ਹੋਈ ਜਾਂਦੇ ਤੇ ਹੁਣ ਉਸ ਹਿਸਾਬ ਨਾਲ ਵੀ 100 ਚੋਂ 75% ਫਰਕ ਹੈਗਾ ਪਿੰਡ 'ਚ।
ਮਤਲਬ ਖਤਮ ਹੋ ਚੁੱਕਾ ਹੈ?
ਹਾਂਜੀ ਹਾਂਜੀ ਹਾਂਜੀ, 75।
ਜਿਹੜਾ ਰਹਿੰਦਾ ਖੁੰਦਾ ਹੈਗਾ ਫਿਰ ਜੇ ਕੋਈ ਓਪਰਾ ਦਿਖਦਾ ਤਾਂ?
ਹਾਂ, ਉਹਦਾ ਚੱਲ ਰਿਹਾ ਜੀ, ਜਿਵੇਂ CCTV ਕੈਮਰੇ ਲਵਾਏ ਨੇ, ਠਿੱਕਰੀ ਪਹਿਰਾ ਲੱਗਿਆ ਹੋਇਆ, ਠੀਕ ਹੈ। ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ, ਉਹ ਸਵੇਰੇ ਸ਼ਾਮ ਰਾਊਂਡ ਕਰਕੇ ਜਾਂਦੇ ਨੇ ਜਦੋਂ ਵੀ ਉਹਨਾਂ ਨਾਲ ਟਾਈਮ ਲੱਗਦਾ ਜੀ।
ਬਹੁਤ ਬਹੁਤ ਧੰਨਵਾਦ। ਤਾਂ ਬਿਲਕੁਲ ਇਹ ਸਨ ਸਾਡੇ ਨਾਲ ਬਾਈ ਜੀ, ਜਿਹਨਾਂ ਕਿ ਪਿੰਡ ਰੋਂਗਲਾ 'ਚ ਮੌਜੂਦ ਆ, ਤਾਂ ਜਿੱਥੇ ਲਗਾਤਾਰ ਚਾਹੇ ਉਹ ਪਿੰਡ ਦਾ ਸਰਪੰਚ ਹੋਵੇ, ਪੂਰੇ ਨਗਰ ਦੇ ਵਾਸੀ ਹੋਣ, ਤਾਂ ਇਹਨਾਂ ਨੇ ਇੱਕੋ ਹੀ ਜਿਹੜੀ ਹੈ ਕਸਮ ਖਾਧੀ ਹੋਈ ਹੈ ਕਿ ਅਗਰ ਜੇ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਜਾਂ ਨਸ਼ਾ ਕਰਦਾ, ਕਿਉਂਕਿ ਜਿਹੜਾ ਨਸ਼ਾ ਕਰਦਾ ਗਲਤ ਰਾਹੇ ਹੈ, ਤਾਂ ਉਹਨੂੰ ਸੈਂਟਰਾਂ ਦੇ ਵਿੱਚ ਭੇਜਿਆ ਜਾਂਦਾ ਔਰ ਜਿਹੜੇ ਨਸ਼ਾ ਵੇਚਦੇ ਹੈ ਤਾਂ ਉਹਨਾਂ ਦੇ ਉੱਤੇ ਕਾਰਵਾਈ ਜਿਹੜੀ ਹੈ ਬਣਦੀ ਪੰਜਾਬ ਪੁਲਿਸ ਕਰ ਰਹੀ ਹੈ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ Hamdard TV ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ।